ਚੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੈਗੇ ਆ ਆਪਣਾ ਸ੍ਰੀ ਗੁਰੂ ਰਾਮਦਾਸ ਜਿਹੜਾ ਮੈਡੀਕਲ ਹਸਪੀਟਲ ਆ, ਤੁਸੀਂ ਪੜ੍ਹ ਹੀ ਰਹੇ ਆ, ਗੁਰੂ ਰਾਮਦਾਸ ਯੂਨੀਵਰਸਿਟੀ ਆ, ਹਸਪੀਟਲ ਨਹੀਂ ਆ। ਸੋ ਪਹਿਲਾਂ ਤਾਂ ਮੈਂ ਕਲੀਅਰ ਕਰਦਾ ਵੀ ਜਿਹੜਾ ਹਸਪੀਟਲ ਆ ਜਾਂ ਯੂਨੀਵਰਸਿਟੀ ਆ, ਇਹ ਤੁਸੀਂ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਜਾਂਦੇ ਜੇ, ਕਰੋੜਾਂ ਰੁਪਈਆ ਡੇਲੀ ਦਾ ਜਿਹੜਾ ਆਪਾਂ ਮੱਥਾ ਟੇਕਦੀ ਸਾਧ ਸੰਗਤ ਜਿਹੜੀ ਆ ਜਾਂ ਸ਼੍ਰੋਮਣੀ ਕਮੇਟੀ, ਉਹਨਾਂ ਦੇ ਅੰਡਰ ਆ ਇਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਹ ਕੈਮਰਾ ਸਾਹਮਣੇ ਕਰਦਾ, ਦੇਖਿਓ, ਆਹ ਦਵਾਈ ਆ ਕੈਂਸਰ ਦੀ, ਸਾਡੇ ਇੱਕ ਪੇਸ਼ੈਂਟ ਆ ਕੈਂਸਰ ਦੇ, ਉੱਪਰ ਲਿਖਿਆ ਹੋਇਆ "Punjab government supply, not for sale." ਸੋ ਇਸ ਹਸਪੀਟਲ ਦੇ ਵਿੱਚ ਵਿਦ ਬਿੱਲ ਇਹ ਦਵਾਈ ਅਸੀਂ ਲਈ ਹੋਈ ਆ, ਜਿਹਦੀ ਅਸੀਂ ਬਾਹਰ ਆ ਕੇ ਜਦੋਂ ਚੈੱਕ ਕੀਤਾ ਵੀ ਇਹਦਾ ਸਪਲਾਈ ਜਿਹੜੀ ਪੰਜਾਬ ਸਰਕਾਰ ਦੀ ਫ੍ਰੀ ਆਫ ਕਾਸਟ ਆ, ਜਿਹੜੀ ਲਾਗਤ ਸਾਨੂੰ 5500, 5500 ਦੇ ਕਰੀਬ ਪਈ ਆ। ਬਾਕੀ ਅਸੀਂ ਰਿਟਨ ਕੰਪਲੇਂਟ ਕੀਤੀ ਆ, ਸਾਰੀ ਫਾਈਲ ਸਾਡੇ ਕੋਲ ਆ, ਇਹਦੇ ਸਾਰੇ ਬਿੱਲ ਦਿੱਤੇ ਹੋਏ ਆ ਵੀ ਸਾਨੂੰ ਇਹ ਕਿੰਨੇ ਦੀ ਮਿਲੀ ਹੋਈ ਆ। ਔਰ ਇਹਨਾਂ ਦੀ ਅਸੀਂ ਮੌਕੇ ਤੇ ਜਿਹੜਾ ਡਰੱਗ ਇੰਸਪੈਕਟਰ ਆ ਅੰਮ੍ਰਿਤਸਰ ਦੇ, ਉਹਨਾਂ ਨੂੰ ਅਸੀਂ ਬੁਲਾ ਕੇ ਸਾਰੀ ਕੰਪਲੇਂਟ ਦੀ, ਉਹਨਾਂ ਨੂੰ ਬਿਠਾ ਕੇ ਸਾਰੀ ਗੱਲਬਾਤ ਦੱਸੀ ਔਰ ਉਹਨਾਂ ਨੇ ਸਾਰਾ ਨੋਟ ਕਰਕੇ ਲੈ ਕੇ ਗਏ। ਹੁਣ ਦੇਖਦੇ ਇਨਵੈਸਟੀਗੇਸ਼ਨ ਕੀ ਹੁੰਦੀ ਆ ਕਿ ਇਹ ਜਿਹੜੇ ਫ੍ਰੀ ਵਾਲੀ ਦਵਾਈ ਜਿਹੜੇ ਹਸਪਤਾਲਾਂ ਕੋਲ ਲੈ ਕੇ ਇੱਥੇ ਵੇਚ ਰਿਹਾ ਜਾਂ ਪਿੱਛੋਂ ਕੰਪਨੀਆਂ ਤੋਂ ਡਾਇਰੈਕਟ ਲੈ ਰਿਹਾ, ਕੀ ਕਰ ਰਿਹਾ। ਪਰ ਬੜੀ ਸ਼ਰਮ ਵਾਲੀ ਗੱਲ ਆ ਵੀ ਜਿਹੜੀ ਇੱਕ ਕੈਂਸਰ ਪੀੜਿਤ ਨੂੰ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਜਿਹੜੀ ਇਹ ਦਿੰਦੀ ਆ ਦਵਾਈਆਂ, ਉਹ ਇਹ 5,500 ਦੀ ਇੱਕ ਆ ਜਿਹੜੀ ਆ ਤੁਹਾਡੇ ਸਾਹਮਣੇ ਆ, ਇਹ ਦੇ ਰਿਹਾ ਆ। ਔਰ ਮਹੀਨੇ ਬਾਅਦ 6000 ਰੁਪਇਆ ਕਿੱਥੋਂ ਬੰਦਾ ਅਫੋਰਡ ਕਰ ਸਕਦਾ? ਬੜਾ ਬੁਰਾ ਹਾਲ ਆ। ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ, ਤੁਹਾਡੇ ਸਾਹਮਣੇ ਬੜੀ ਵਧੀਆ ਬਿਲਡਿੰਗ ਬਣੀ ਹੋਈ ਆ, ਆਹ ਸਾਹਮਣੇ ਕੈਫੇ ਬਣਿਆ ਹੋਇਆ ਜਿਹਨੂੰ ਆਪਾਂ ਚਾਹ ਪਾਣੀ ਖਾਣ ਪੀਣ ਵਾਲਾ ਕਰ ਦਿੰਦੇ। ਇਹਦਾ ਮੈਂ ਸੁਣਨ ਚ ਆਇਆ ਵੀ ਬੜਾ ਰੈਂਟ ਜਿਹੜਾ 10,000 ਰੁਪਇਆ ਮਹੀਨਾ, ਤੇ ਇੱਥੇ ਜਿਹੜੇ ਅੰਦਰ ਫਾਰਮਾਸਿਸਟ ਦੀਆਂ ਦੁਕਾਨਾਂ, ਕੈਮਿਸਟ ਆ, ਉਹ ਇੱਕ ਦਾ ਜਿਹੜਾ ਕਿਰਾਇਆ ਲੱਖਾਂ ਦੇ ਵਿੱਚ, ਮੇਰੇ ਹਿਸਾਬ ਨਾਲ ਡੇਲੀ ਦਾ 10 ਤੋਂ 15,000 ਰੁਪਇਆ ਰੈਂਟ ਲੈਂਦੇ ਆ, ਜੋ 3 ਤੋਂ 4 ਲੱਖ ਰੁਪਇਆ ਜਿਹੜਾ ਮਹੀਨੇ ਦਾ ਬਣਦਾ, ਉਹ ਆਪਣੇ ਹੀ ਆਮ ਲੋਕਾਂ ਦੇ ਵਿੱਚੋਂ ਦੀ ਨਿਕਲਦਾ। ਹਾਲਾਂਕਿ ਚੈਰੀਟੇਬਲ ਹਸਪੀਟਲ ਸ਼੍ਰੋਮਣੀ ਕਮੇਟੀ ਦਾ ਹੋਇਆ। ਰਹੀ ਗੱਲ ਅੱਗੇ ਡਾਕਟਰਾਂ ਦੀ, ਸੋ ਬਾਕੀ ਡਾਕਟਰ ਸਾਹਿਬ ਜਿਹੜੇ ਆ, ਜਿਹੜੀ ਸਪੋਰਟੇਬਲ ਜਿਹੜੀ ਮੈਡੀਸਿਨ ਹੁੰਦੀ ਆ, ਜਿਹੜੀ ਸਪੋਰਟ ਕਰਦੀ ਹੈ, ਜਿਵੇਂ ਵਿਟਾਮਿਨ ਹੋ ਗਏ, ਹੋਰ ਜਿਹੜੀਆਂ ਆਪਾਂ ਹੈਲਥ ਨੂੰ ਇੰਪਰੂਵ ਕਰਨ ਲਈ ਨਾਰਮਲ ਮੈਡੀਸਿਨ 10 ਰੁਪਏ ਦਾ ਪੱਤਾ, ਉਹ ਡਾਕਟਰ ਸਾਹਿਬ ਜਿਹੜੇ ਸਾਰੇ ਇੱਥੇ ਜਿਹੜੇ ਹੈਗੇ ਆ, ਉਹ ਲਿਖ ਕੇ ਦਿੰਦੇ ਆ ਵੀ 600 ਔਰ 700 ਰੁਪਏ ਦਾ ਕੰਪਨੀਆਂ ਨਾਲ ਕੰਟਰੈਕਟ ਕੀਤੇ ਵੀ ਨਾਰਮਲ ਸਪੋਰਟਿਵ ਜਿਹੜੀਆਂ ਮੈਡੀਸਿਨ ਆ, ਉਹ ਨਾਰਮਲ ਪੱਤਾ 700-800 ਦਾ ਦਿੰਦੇ ਆ। ਸੋ ਬੜਾ ਹੀ ਔਖਾ ਹੋਇਆ ਪਿਆ ਪੂਰੇ, ਆਹ ਕੰਮ ਕਰਨਾ ਨਹੀਂ ਸੀ ਪਰ ਮਜਬੂਰਨ ਸਾਨੂੰ ਕਰਨਾ ਪੈ ਗਿਆ। ਬਾਕੀ ਅਸੀਂ ਕੰਪਲੇਂਟ ਕੀਤੀ ਹੋਈ ਆ ਪੰਜਾਬ ਸਰਕਾਰ ਨੂੰ, ਕਿਉਂਕਿ ਸਾਡੇ ਹੈਲਥ ਮਿਨਿਸਟਰ ਆ ਜਿਹੜੇ ਬੜੇ ਵਧੀਆ ਵਾ ਔਰ ਜਿਹੜੀ ਆਮ ਆਦਮੀ ਪਾਰਟੀ ਬਹੁਤ ਕੁਇਕ ਐਕਸ਼ਨ ਆਪਾਂ ਕਹਿ ਸਕਦੇ ਆ। ਸੋ ਹੁਣ ਦੇਖਣਾ ਹੋਏਗਾ ਕਿ ਆਹ ਜਿਹੜੀ ਅਸੀਂ ਕੰਪਲੇਂਟ ਕੀਤੀ ਆ, ਇਹ ਤੇ ਕਿੰਨੀ ਜਲਦੀ ਔਰ ਕਿਵੇਂ ਦਾ ਐਕਸ਼ਨ ਲਿਆ ਜਾਂਦਾ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦਾ ਚੈਰੀਟੇਬਲ ਹਸਪੀਟਲ ਆ। ਸਾਧ ਸੰਗਤ ਪੂਰੇ ਵਰਲਡ ਤੋਂ ਜਿਹੜਾ ਮੱਥਾ ਟੇਕਦੀ ਆ ਔਰ ਇੱਥੇ ਚੜ੍ਹਾਵਾ ਚੜ੍ਹਾਉਂਦੀ ਆ, ਉਹਦੇ ਸਿਰ ਤੇ ਯੂਨੀਵਰਸਿਟੀ ਚੱਲ ਰਹੀ ਆ ਔਰ ਆਮ ਲੋਕਾਂ ਲਈ ਹਸਪੀਟਲ ਚੱਲ ਰਿਹਾ। ਪਰ ਸੁਵਿਧਾ ਦੇਖ ਲਓ ਕਿ ਸਰਕਾਰੀ ਜਿਹੜੀਆਂ ਦਵਾਈਆਂ ਫ੍ਰੀ ਆਫ ਕਾਸਟ ਆਉਂਦੀਆਂ, ਲਿਖਿਆ ਹੋਇਆ ਉੱਪਰ।